ਗੱਲਾਂ ਨੇ ਕੱਲ ਫਿਰ ਕਰਤੀ ਸੀ ਢਿੱਲ ਤੇ ਹਮਨੇ ਉੜਤੀ ਉੜਤੀ ਬਾਤ ਸੁਣੀ ਆ ਕਿ ਆਪ ਇਲੈਕਸ਼ਨ ਲੜ ਰਹੇ ਹੋ ਸਰਪੰਚੀਗ ਤੇ ਜਾਂ ਪਰ ਲੋਕ ਯਾਰ ਉਹ ਬਹੁਤ ਖਾਤੇ ਆ ਪਾਣ ਨਾ ਗੁਟਕਾ ਗੁਟਕਾ ਜੇ ਤੁਮ ਵੀ ਖਾਤੇ ਹੋ ਜੇ ਪੁੜੀ ਜੀ ਕਾ ਨਹੀਂ ਪਰਦੇ ਆ ਨਾ ਫਿਰ ਬੁਰਸ਼ ਵੀ ਕਰ ਕਰਤੇ ਹੋ ਬੁਰਸ਼ ਉਸਕਾ ਵੀ ਕabhi ਕabhi ਕਰਤਾ ਹਾਂ ਹੈ ਏਜ ਕਿਤਨੀ ਆਪਕੀ 18 ਸਾਲ 9 ਸਾਲ ਤੱਕ 9 ਸਾਲ ਦਾ ਨਾ ਜਿੱਥੇ ਕੰਨੇ ਲਗਾਉ ਉਸਕੋ ਆ ਵੀ ਖਾਤੇ ਹੋ ਆਪਕੀ ਕਿਤਨੀ ਏਜ ਹੈ ਮੇਰੀ 16 16 ਸਾਲ ਤੇ ਜਾਂ ਪਰ ਲੜਕੀਆਂ ਇਤਰਾਜ਼ ਨਹੀਂ ਕਰਦੀ ਆਪ ਪਾਣ ਖਾਤੇ ਹੋ ਜਾਂ ਐਸਾ ਕੁਝ ਨਹੀਂ ਕਰਦੀ ਉਹ ਵੀ ਤਾਂ ਖਾਦੀ ਹੈ ਅਜਾ ਲੜਕੀਆਂ ਵੀ ਖਾਤੀਆਂ ਹੈ ਕੀ ਬਈ ਆਪਾਂ ਤਹੀ ਰਹਿ ਦਿੰਨੇ ਜਵਾਕਾਂ ਨੂੰ ਹਜੇ ਥੋੜੀ ਉਮਰ ਛੋਟੀ ਐ ਥੋੜਾ ਦਬੂਰੀ ਰਹੋ ਪੜਾਈ ਕਣੀ ਧਿਆਨ ਦੇਓ ਦੱਬ ਕੇ ਪੜਨਾ ਹੁਣ ਪੜੇਗਾ ਨਾ ਬੜਾਈ ਤੋਂ ਨਹੀਂ ਛੋੜੇਗਾ ਰੀਲ ਬੀਲ ਵੀ ਬਣਾਤਾ ਹੈ ਹੈਨਾ ਉਹ ਤਾਂ ਫਿਰ ਡਾਕ ਕੇ ਬਣਾਤਾ ਹੋਗਾ ਮਦਰਾ ਪੀ ਕੇ ਹੈ ਲਵ ਮੇਰੀ ਠੀਕ ਨੇ ਲਵ ਮੇਰੀ ਲਵ ਮੇਰੀ ਤੇ ਜਾਂ ਕਿਤਨੀ ਦੂਰ ਗਾਉਂ تھا ਯਹੀ ਇਹ ਗਾਉਂ ਮੇਂ ਗਾਉਂ ਮੇਂ ਲਵ ਮੈਂ ਚਕਰਾ ਲਈ ਕੁੜੀ ਪੱਟਨੀ ਸਾਹਮਣੇ ਚਾਰੇ ਵਾਲੀ ਵੀ ਚਲੋ ਆਏ ਨਹੀਂ ਆਪਾਂ ਕਿਸੇ ਨੂੰ ਬਦਨਾਮ ਨਹੀਂ ਕਰ ਦੇਗੇ ਪਰ ਆਪਣੇ ਜਿਵੇਂ ਲੋਕ ਪੰਜਾਬ ਨੂੰ ਕਹਿ ਦਿੰਦੇ ਜੀ ਆਏ ਆਂ ਜੋ ਆਂ ਵੀ ਹਾਲਾਤ ਹਰੇ ਕਿਤੇ ਮਾੜੇ ਹੋਏ ਪਏ ਆ ਇਸਨੇ ਵੀ ਤਿੰਨ ਸ਼ਾਦੀਆਂ ਕੀਤੀਆਂ ਔਰ ਆਨੇ ਵਾਲੇ ਸਮੇ ਅਸ਼ਦੋ ਆ ਵੀ ਹਰੇਕ ਚੀਜ਼ ਦੇ ਦੋ ਪਾਸੇ ਹੁੰਦੇ ਆ ਤੇ ਇਹਦੇ ਵਿੱਚ ਬਹੁਤ ਬੱਚੇ ਪੜਨਾ ਆਉਂਦੇ ਆ ਜੀ ਬਹੁਤ ਮਤਲਬ ਸਿਆਣੇ ਜਵਾਕ ਆ ਹਰੇਕ ਪਾਸੇ ਮਤਲਬ ਆਏ ਪੜਨ ਵਾਲੇ ਵੀ ਹੁੰਦੇ ਆ ਕੋਈ ਦੂਜੋ ਵੀ ਹੁੰਦੇ ਆ ਹਾਂਜੀ ਗੁੱਡ ਮਾਰਨਿੰਗ ਦੋਸਤੋ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਤੰਦਰੁਸਤ ਹੋਵੋਗੇ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਆਪਾਂ ਫਿਰਦੇ ਆਂ ਕੋਟਾ ਰਾਜਸਥਾਨ ਤੇ ਉਧਰ ਆਪਾਂ ਵੀਡੀਓ ਦਿਖਾਈ ਸੀ ਜਦੋਂ ਕਣਕਾਸੇ ਪਾਸੇ ਬਹੁਤ ਖੜੀਆਂ ਸੀ ਅੱਜ ਜਿਵੇਂ-ਜਿਵੇਂ ਦਿਨ ਵਧੀ ਜਾਂਦੇ ਆ ਤੇ ਕੰਮ ਘੱਟ ਜਾਂਦਾ ਤੇ ਹੁਣ ਤਾਂ ਲੋਕਾਂ ਨੇ ਤੁੜੀ ਤੜੀ ਬਣਾਤੀ ਤੇ ਆਪਣਾ ਬੰਦਾ ਵੀ ਲੱਗਿਆ ਪਿਆ ਸਿੰਗਰ ਸਾਹਿਬ ਸਾਡੇ ਤੁੜੀ ਬਣਾਉਣ ਨਾਲ ਖੜੇ ਅਜ ਗਿੱਲ ਸਾਹਿਬ ਗੱਲਾਂ ਨੇ ਕੱਲ ਫੇਰ ਕਰਤੀ ਸੀ ਢਿੱਲ ਟਾਇਰ ਪੰਚਰ ਹੋ ਗਿਆ ਸੀਗਾ ਚਲੋ ਕੋਈ ਗੱਲ ਨਹੀਂ ਤੇ ਬਾਕੀ ਦੋਸਤੋ ਤੁਹਾਨੂੰ ਮਿਲਾ ਰਿਹਾ ਹਾਂ ਜਿਹੜਾ ਇੱਥੇ ਦਾ ਮੇਨ ਬੰਦਾ ਹੈ ਜਿਹਦੀ ਇਸ ਏਰੀਆ 'ਚ ਬੜੀ ਜਾਣ ਪਛਾਣ ਹੈ ਤੇ ਪੰਜਾਬੀ 'ਚ ਕਹਿ ਸਕਦੇ ਆਂ ਵੀ ਉਹ ਤੋਂ ਬਿਨਾ ਪੱਤਾ ਨਹੀਂ ਹਿੱਲਦਾ ਉਹਨੂੰ ਆਦੇ ਜੀ ਦੇਵਾ ਨਾਮ ਤੋਂ ਤੁਮਨੇ ਸੁਣਾਈ ਹੋਗਾ ਕਿਉਂ ਦੇਵਾ ਔਰ ਬੜੀਆ ਜੇ ਦੇਵਾ ਜੀ ਦੇਵਾ ਕੋ ਸਭੀ ਲੋਕ ਜਾਣਦੇ ਆਂ ਜਿੰਨਾ ਵੀ ਹਮੇ ਉਹ ਮਿਲਦਾ ਹੈ ਉਹ ਰਕਬਾ ਦੁਲਾਤੇ ਆਂ ਸਭੀ ਦੇਵਾ ਦੁਲਾਤੇ ਆਂ ਕਿਉਂ ਸਹੀ ਬਾਤ ਨੇ ਦੇਵਾ ਸਹੀ ਹੈ ਔਰ ਬਤਾਈਏ ਬੜੀਆ ਇੱਕਦਮ ਤੇ ਆਪਕੇ ਇਲੈਕਸ਼ਨ ਕਬ ਜਾਂ ਪਰ 19 ਤਾਰੀਖ ਨੂੰ 19 ਤਾਰੀਖ ਨੂੰ ਤੇ ਕੌਣ ਖੜਾ ਹੋਇਆ ਓਮ ਬਿਰਲਾ ਪ੍ਰਲਾਦ ਗੁੰਜਲ ਕਿਸ ਪਾਰਟੀ ਦੇ ਸੰਬੰਧਿਤ ਕਾਂਗਰਸ ਤੇ ਤਾਂ ਪ੍ਰਲਾਦ ਗੁੰਜਲ ਹੈ ਅੱਛਾ ਤੇ ਦੂਸਰੇ ਔਰ ਬੀਜੇਪੀ ਦੇ ਓਮ ਬਿਰਲਾ ਤੇ ਕੀ ਲੱਗਦਾ ਹੈ ਕੀ ਲੱਗਦਾ ਕੌਣ ਜਿੱਤੇਗਾ ਓਮ ਬਿਰਲਾ ਬੀਜੇਪੀ ਵਾਲਾ ਆਸ਼ਾ ਬੀਜੇਪੀ ਕੋ ਵੋਟ ਡਾਲਦੇ ਹੋ ਨਹੀਂ ਨਹੀਂ ਮੈਂ ਕਾਂਗਰਸ ਕੋ ਕਾਂਗਰਸ ਕੋ ਵਾਹ ਵਾਹ ਯਾਰ ਤੁਹਾਨੂੰ ਰਾਹੁਲ ਗਾਂਧੀ ਕੇ ਫੈਨ ਹੋ? ਅੱਛੀ ਬਾਤ ਹੈ। ਰਾਹੁਲ ਗਾਂਧੀ ਕਬੀ ਆਇਆ ਹੈ ਜਾਂ ਹਾਂ ਪਰ? ਐਦਾਂ ਉਹ ਜੋ ਪੈਦਲ ਯਾਤਰਾ ਹੋ ਜੋ। ਆਇਆ ਹਤਾ ਜਬ ਉਸਨੇ ਪੈਦਲ ਯਾਤਰਾ ਨਿਕਾਲੀ ਸੀ। ਅੱਛੀ ਬਾਤ ਹੈ। ਔਰ ਇੱਕ ਬਾਤ ਬਤਾਣਾ ਹੁਣ ਅਸੀਂ ਹੈਗੇ ਹਾਂ ਜੀ ਆਪਣੇ ਕੇਪਟਨ ਹਾਂ। ਹਾਂ ਕੇਸਰੇਪਾਟਨ। ਕੇਸਰੇਪਾਟਨ। ਇਸਮੇ ਮਤਲਬ ਸਰਪੰਚ ਬੰਤਾ ਹੈ گاਉਂ ਕਾ ਕੇ ਚੇਅਰਮੈਨ ਬੰਤਾ ਹੈ। ਚੇਅਰਮੈਨ ਬੰਤਾ। ਉਹ ਤਾਂ گاਉਂ ਮੇ ਬੰਤਾ ਹੈ ਸਰਪੰਚ। ਹਾਂ ਜੇ ਕੀ ਹੈ। ਹਮਾਰੇ گاਉਂ ਮੇ ਸਰਪੰਚ ਬੰਤਾ ਹੈ। ਤਾਂ ਹਮ ਜਹਾਂ ਪਰ ਰਹਤੇ ਵੋ ਕੇ ਹੈ। ये तो वो तो नगर पालिका है नगर पालिका तो है वहाँ पर जैसे एम सी होता है चेयरमैन होता है आपके सरपंच बनता है तो आपके, आपके कि गाँव की कितनी आबादी होगी कोई है आइडिया पंद्रह सौ पंद्रह सौ इस गाँव की पंद्रह सौ है तो सरपंच की इलेक्शन कब है अभी नहीं आए अभी नहीं आए तो हमने उड़ती उड़ती बात सुनी कि आप इलेक्शन लड़ रहे हो सरपंची का है बात क्यों रहे यार नहीं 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 डर गया बंदा जी सा थोड़ा ना जो सा है ਤੂੜੀ ਨੂੰ ਇਹ ਬੋਲਦੇ ਬਸ ਹਨ ਬਸ ਬਸ ਬੋਲਦੇ ਆ ਬੂਸਾ ਕੈਕ ਕਿਸ ਨੂੰ ਬੋਲਦੇ ਆ ਬੂਸਾ ਉਪਸ ਕੋਈ ਬੋਲਦੇ ਆ ਬਸ ਕੋਈ ਬੋਲਦੇ ਆ ਅਰੇ ਤੂੜੀ ਨੂੰ ਬੂਸਾ ਹੀ ਬੋਲ ਦਿੰਦੇ ਆ ਵਾਹ ਯਾਰ ਕੀ ਲੈਂਗੁਏਜ ਏਰੀਏ ਦੇ ਹਿਸਾਬ ਨਾਲ ਲੈਂਗੁਏਜ ਬਦਲ ਜਾਂਦੀ ਹੈ ਬਾਕੀ ਦੋਸਤੋ ਜਿਵੇਂ ਅਕਸਰ ਹੀ ਵੇਣੇ ਆ ਵੀ ਜਿਵੇਂ ਸਾਡੇ ਅਰਗੇ ਆ ਪਿੰਡਾਂ 'ਚ ਆਪਾਂ ਨੂੰ ਕਹਿ ਦਿੰਦੇ ਵਿਹਲੇ ਆ ਤੇ ਆ ਵੀ ਇੱਥੇ ਵਿਹਲੀ ਹੀ ਹੈ ਇੱਕ ਸਭ ਦੇ ਕੋ ਕੰਮ ਹੀ ਹੈ ਇਹ ਜਦੋਂ ਵੇਖੋ ਆ ਹੀ ਫਿਰਦੇ ਰਹਿੰਦੇ ਆ ਤਿੰਨ ਚਾਰ ਜਾਨੇ ਇੱਕ ਦੇਵਾ ਦੇ ਇੱਕ ਬਿੱਲ ਹੋਰ ਹੈਗਾ ਬਸ ਉਹੋ ਵੀ ਆ ਹੀ ਆ ਉਹਦੀ ਗੱਲ ਦੀ ਸਮਝ ਤਾਂ ਆਉਂਦੀ ਨਹੀਂ ਅਗਾਲਾ ਕਰੀਂਦਾ 24 ਘੰਟ तो जहाँ पर लोग यार वो बहुत खाते हैं पान है ना गुटका रिवाज है यहाँ का है ना मैंने जब से मैं हूँ एक दो मतलब जाने को देखा भी नहीं खाते नहीं तकरीबन सभी खाते हैं ना पचकारियाँ डालते हैं जो हाँ पचकारी ग्रुप सही बात है सही बात है चलो और बढ़िया साहब कितनी क्लास में पढ़ते हो तुम तो? नाइन्थ में कहाँ पर पाटन में और तुम ਛੋੜ ਦੀ ਮੈਨੇ ਤੂੰ ਕਿਉਂ ਬਣ ਗਿਆ ਸਸਪੀ ਹਾਂ ਜਾ ਯਾਰ ਪੜਨਾ ਤਾਂ ਛੋੜ ਕਿਉਂ ਦੀ ਔਨ ਡਿਊਟੀ ਜਾਤਾ ਹਾਂ ਵੀ ਤੂੰ ਮੈਂ ਔਨ ਡਿਊਟੀ ਕਹਾਂ ਪਰ ਨਹੀਂ ਕੀ ਕਰਦੇ ਹੋ ਕਰ ਰਹਾ ਹਾਂ ਨਾ ਕੰਮ ਜੇ ਤੂੰ ਵੀ ਖਾਤੇ ਹੋ ਜੇ ਪੁੜੀ ਜੀ ਖਾਣੀ ਪੜਦੀ ਹੈ ਨਾ ਅੱਛਾ ਯਾਰ ਇਸ ਤੋਂ ਬਿਗਰ ਬਣਾ ਕੰਮ ਹੁੰਦਾ ਨਹੀਂ ਹੈ ਦਾਂਤ ਜੇ ਦਾਂਤ ਜਿਆਦਾ ਖਰਾਬ ਕਰਦੀ ਹੈ ਨਾ ਹਾਂ ਤੇ ਫਿਰ ਬੁਰਸ਼ ਵਗੈਰਾ ਕਰਦੇ ਹੋ ਬੁਰਸ਼ ਉਸ ਕبھی ਕبھی ਕਰਤਾ ਹਾਂ ਤੇ ਆਪਕੀ ਏਜ ਕਿਤਨੀ ਹੈ ਏਜ ਕਿਤਨੀ ਹੈ ਆਪਕੀ 18 ਸਾਲ फिर तो कब से खाने लग गए थे इसको तो बहुत साल हो गए मेरे को। साल साल तक, साल के दाना जब से तो खाने लगा उसको। बड़ी बादरी वाला काम किया भी तुमने? नहीं यार इसको अभी उम्र क्या है छोटा है अभी बंद करनी चाहिए और आप खाते हो आप भी खाते हो आपकी कितनी एज है सोलह साल आप कब खाने लग गए थे, भी साल थे। इतनी, इतनी जल्दी कैसे खाने लग गए संगत ऐसी हो जाती है दोस्त दोस्त होते हैं है नहीं, तो चलो वो तो हो गई लग बात पढ़ाई आपने अब आप तक तो पढ़ रहे हो इसने छोड़ दिया ना ऐसे ही है ना तो शादी कब हो जाती है आपकी एज में कितनी एज में हो जाती है तो यहाँ पर लड़कियां तराज नहीं करती आप पान खाते हो जाए ऐसा कुछ नहीं करती लड़की नहीं खाती है अच्छा लड़कियां भी खाती हैं नॉर्मल बात ही है फिर तो आपके खाती है सच्ची बात है जी माल ही होगी मैं तो गया यार और मदुरा भी, भी लोग ज्यादा पीते हैं यहाँ पर है ना दिबू भाई कितने बजे स्टार्ट कर देता है देवराज कितने बजे स्टार्ट कर देता है ये शाम को कितने बजे तो से फ्री होते है। आज कितना टाइम हुआ है टाइम देखो टाइम एक बज गया तो फिर इसे पी लियोगे चेक कर लो चाहे नहीं पीता तो आधे घंटे तक पी लेगा हमारे तो साथ ही रहता है ना इतने दिनों से ਅੱਛਾ ਦੇਖ ਲਓ ਵੀ ਬਾਕੀ ਬਈ ਆਪਾਂ ਤਾਂ ਹੀ ਰਹਿ ਦਿੰਨੇ ਜਵਾਕਾਂ ਨੂੰ ਵੀ ਹਜੇ ਥੋੜੀ ਉਮਰ ਛੋਟੀ ਐ ਥੋੜਾ ਜਿਹਾ ਦੂਰੀ ਰੋ ਚਲੋ ਕੋਈ ਗੱਲ ਨਹੀਂ ਪੜ੍ਹਾਈ ਕਣੀ ਧਿਆਨ ਦਿਓ ਦੱਬ ਕੇ ਪੜ੍ਹਨਾ ਹੁਣ ਪੜ੍ਹੇਗਾ ਨਾ ਬੜਾਈ ਤੋਂ ਨਹੀਂ ਛੋੜੇਗਾ ਔਰ ਪਲੱਸ 1 ਮੇ ਕੀ ਰੱਖੇ ਸਬਜੈਕਟ ਕੌਨ ਸਾ ਲੋਗੇ ਪਲੱਸ 1 ਮੇ ਪਲੱਸ 1 ਮੇ ਦੇਖਾਂਗੇ ਆਗੇ ਯਾਰ ਇੰਟਰਸਟ ਤੁਹਾਡਾ ਕਾਹ ਕਿਸ ਮੇ ਹੈ ਮੇਰਾ ਤਾਂ ਆਰਟਸ ਹੈ ਨਾਨ ਮੈਡੀਕਲ ਹੈ ਮੈਡੀਕਲ ਹੈ ਆਰਟਸ ਮੇ ਹੈ ਵੈਸੇ ਆਰਟਸ ਬੁਰੀ ਨਹੀਂ ਹੈ ਆਰਟਸ ਸੇ ਬਹੁਤ ਕੁਝ ਆਦਮੀ ਬਣ ਸਕਦਾ ਹੈ ਅਗਰ ਚਾਹੇ ਤਾਂ चलो धन्यवाद आप दोनों का हमें समय दिया और ट्राई करना है इसको छोड़ने का अभी आपकी उम्र छोटी है देवू की उम्र कितनी होगी इसकी इसकी तो बीस पच्चीस तीस के लमसम नहीं बीस पच्चीस में तो पाँच साल का पाँच हज़ार बता दिए तीस हो गई तो एक उम्र बताओ ना आप पच्चीस तो मान चलो आप मान के चले तो देवू से पूछ लेते हैं देवू बताने यार एज कितनी है सही नेट कितनी पच्चीस सत्ताईस सताइस है ना मुंडा सोना हो

ਤੇ ਘਰ ਦੇ ਜਮਾਂ ਸਾਹਮਣੇ ਹਾਂ ਕੁੜੀ ਪੱਟਨੀ ਸਾਹਮਣੇ ਚਵਾਰੇ ਵਾਲੀ ਉਹੀ ਉਹੀ ਕੰਮ ਕੀਆ ਤੂੰ ਨੇ ਫਿਰ ਦੋਸਤੋ ਆ ਆਪਾਂ ਵੈਸੇ ਗੱਲ ਕਰਦੇ ਆਂ ਵੀ ਚਲੋ ਆਏ ਨਹੀਂ ਆਪਾਂ ਕਿਸੇ ਨੂੰ ਬਦਨਾਮ ਨਹੀਂ ਕਰਦੇਗੇ ਪਰ ਆਪਣੇ ਜਿਵੇਂ ਲੋਕ ਪੰਜਾਬ ਨੂੰ ਕਹਿ ਦਿੰਦੇ ਜੀ ਆਏ ਆਂ ਯਾਹਾਂ ਵੀ ਹਾਲਾਤ ਹਰੇ ਕਿਤੇ ਮਾੜੇ ਹੋਏ ਪਏ ਆ ਇੱਥੇ ਤੁਸੀਂ ਦੇਖ ਲਓ ਬੱਚਾ ਨਾਲ ਆਪਾਂ ਗੱਲ ਕਰੀਏ ਆ ਇਹਦੇ ਵੀ ਸਾਡੇ ਬੁੜੀਆਂ ਵੀ ਪਾਨ ਖਾਂਦੀਆਂ ਵੀ ਐਸੇ ਜਿਹਾ ਸਿਸਟਮ ਹੋਇਆ ਪਿਆ ਔਰ ਇੱਕਦਮ ਮੈਂ ਤੇ ਬਈ ਅੱਡੇ ਤੇ ਜਾਈ ਜਾਂਦੇ ਸੀ ਤੇ ਪੂਰਾ ਸੋਹਣਾ ਸਰਖਾ ਮੁੰਡਾ ਜੀ ਉਹਦੇ ਮਤਲਬ ਐ ਬੈਲਟ ਬੁਲਟ ਲੱਗੀ ਤੇ ਉਹਨੇ ਹੰਪ ਹੰਪ ਤੇ ਕਾਰ ਰੁਕੀ ਮੈਂ ਕਿਹਾ ਬਾਈ ਨੋਖੇ ਕੀ ਕਰੀ ਜਾਂਦਾ ਇਹ ਜਦੋਂ ਵੇਖਿਆ ਨਾ ਸੀਟ ਬੈਲਟਾਂ ਦੇ ਲੱਗੇ ਨੇ ਬਾਰੀ ਖੋਲੀ ਹੰਪ ਤੇ ਗੱਡੀ ਰੁੱਕ ਕੇ ਹੰਪ ਦੇ ਉੱਤੇ ਮੇਨ ਰੋਡ ਦੇ ਉੱਤੇ ਮਾਰੀ ਪਚਕਾਰੀ ਉਹ ਭਾਈ ਡਾ ਭੈੜਾ ਲੱਗਿਆ ਨਾ ਸਾਨੂੰ ਓਏ ਹੋਏ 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 ਵੀ ਲੋਕ ਵੇਖ ਲਓ ਆਏ ਆ ਇੱਕ ਤਾਂ ਇੱਥੇ ਨਾ ਕਿੱਡੀ ਮਹਿੰਗੀ ਬੰਦੇ ਕੋ ਗੱਡੀ ਐ ਸ਼ੀਸ਼ੇ ਉਹ ਤੇ ਖੁੱਲੇ ਹੋਣਗੇ ਆਸ-ਪਾਸ ਰੇਤਾਂ ਜਿੰਨਾ ਮਰਜ਼ੀ ਪਈ ਚੱਲੇ ਕੋਈ ਚੱਕਰ ਨਹੀਂ ਪਰ ਪਚਕਾਰੀ ਸਿੱਟ ਨਹੀਂ ਚਾਹੀਦੀ ਐ ਤੇ ਇਹ ਹਾਲਾਤ ਇਹੋ ਜਿਹੇ ਪਏ ਆ ਤਾਂ ਕਰਕੇ ਮੈਂ ਤਾਂ ਅੱਗੇ ਨੌਜਵਾਨਾਂ ਨੂੰ ਵੀ ਕ ਬਾ ਦੋਸਤੋ ਗੱਲ ਆਇਆ ਵੀ ਆਪਣੇ ਪੰਜਾਬ ਨੂੰ ਤਾਂ ਵੈਸੇ ਬਦਨਾਮ ਕਰੀ ਜਾਂਦੇ ਆਪਣਾ ਪੰਜਾਬ ਤਾਂ 100 ਗੁਣਾ ਚੰਗਾ 100 ਗੁਣਾ ਜਿਹੜੀ ਆ ਪਚਕਾਰੀ ਚੀਜ਼ ਆ ਨਾ ਇਹ ਕੱਲੇ ਪੰਜਾਬ ਚ ਨਹੀਂ ਹੈਗੀ ਇੰਡੀਆ ਦੇ ਵਿੱਚ ਸਾਰੇ ਕਿਤੇ ਤੁਹਾਨੂੰ ਮਿਲੂ ਕਿਤੇ ਚਲੇ ਜਾਓ ਤੁਸੀਂ ਯੂਪੀ ਬਿਹਾਰ ਜਿੱਥੇ ਨਾਮੀ ਬੰਦੇ ਵੀ ਜਿਹੜੇ ਚੰਗੀਆਂ ਅਉਧਿਆਂ ਤੇ ਉਹ ਵੀ ਖਾਂਦੇ ਆ ਤੇ ਆਪਾਂ ਤਾਂ ਬਹੁਤ ਵਧੀਆ ਮਤਲਬ ਸਟੇਟ ਤੇ ਰਹਿੰਦੇ ਆ ਗੁਰੂਆਂ ਪੀਰਾਂ ਦੀ ਧਰਤੀ ਹੈ ਬਹੁਤ ਵਧੀਆ ਮਤਲਬ ਆਪਣੇ ਕੋਲੇ ਪਾਣੀ ਹੈ ਜਾਂ ਸਭ ਕੁਝ ਵਧੀਆ ਜ਼ਮੀਨ ਜਮੂਨ ਸਭ ਖਿੱਚੋ ਕੇ ਆ ਵਧੀਆ ਪਰਮਾਤਮਾ ਨੇ ਕਰਮਾਂ ਵਾਲੇ ਆਪਾਂ ਪੰਜਾਬ ਚ ਜਨਮ ਲਿਆ बाकी दोस्तों चलो चीज़ ये चीज़ तो अलग है पर इतों के जेड बंदे दिल दिलदे बड़े चंगे है जो देवराज है बहुत अच्छा आदमी है हंसने वाला आदमी है हंसी मजाक वाला आदमी है बहुत बड़ी आदमी है यारों का यार है यार देवा देवा बोलते इसको देवा देवराज इसने अभी तीन शादी की हैं और आने वाले समय में अच्छा दो हैं तीसरी करने वाला है मैंने चौथी करने वाला है और कितने बच्चे हैं आपके एक बच्चे 1 ਸੇ 1 ਦੂਸਰੀ ਸੇ 16 ਨਹੀਂ ਨਹੀਂ 1 ਹੀ ਹੈ ਅਸਾ 1 ਹੀ ਹੈ ਮਨੇ ਕਿਹਾ 16 ਦੂਸਰੀ ਹਾਂਜੀ ਜਿਵੇਂ ਆਪਾਂ ਉਹ ਮੁੰਡਿਆਂ ਨਾਲ ਗੱਲ ਕਰਕੇ ਆਏ ਹਾਂ ਤੁਸੀਂ ਸਾਰਿਆਂ ਨੇ ਸੁਣੀ ਹੈ ਵੀ ਹਰੇਕ ਚੀਜ਼ ਦੇ ਦੋ ਪਾਸੇ ਹੁੰਦੇ ਆ ਇੱਕ ਚੰਗਾ ਇੱਕ ਮਾੜਾ ਹੁਣ ਆ ਦੇਖ ਲਓ ਇੱਥੇ ਲਾਇਬ੍ਰੇਰੀ ਹੈ ਤੇ ਇਹਦੇ ਵਿੱਚ ਬਹੁਤ ਬੱਚੇ ਪੜ੍ਹਨ ਆਉਂਦੇ ਆ ਜੀ ਬਹੁਤ ਮਤਲਬ ਸਿਆਣੇ ਜਵਾਕ ਹੈ ਹੁਸ਼ਿਆਰ ਆ ਪੂਰੇ ਪੜ੍ਹਾਈ ਦੇ ਵਿੱਚ ਤੇ ਟੀਚਰ ਬੜੇ ਚੰਗੇ ਇੱਥੋਂ ਦੇ ਮੈਂ ਰੋਜ਼ ਹੀ ਸਰ ਨਾਲ ਗੱਲ ਕਰਦਾ ਹੁੰਨਾ ਬੜੇ ਵਧੀਆ ਇਨਸਾਨ ਨੇ ਹਰੇਕ ਪਾਸੇ ਮਤਲਬ ਆਏ ਆ ਪੜਨ ਵਾਲੇ ਵੀ ਹੁੰਦੇ ਆ ਕੋਈ ਦੂਜੇ ਵੀ ਹੁੰਦੇ ਆ બસ ਇਹ ਦੁਨੀਆਦਾਰੀ ਆ ਜਿਹੜੀ ਚੱਲਦੀ ਰਹਿੰਦੀ ਆ ਤੇ ਬੱਚੇ ਪੜਨ ਆਏ ਆ ਤੇ ਬਾਕੀ ਦੋਸਤੋ ਉਮੀਦ ਆ ਵੀ ਤੁਹਾਨੂੰ ਅੱਜ ਵਾਲਾ ਬਲੌਗ ਪਸੰਦ ਆਇਆ ਹੋਣਾ ਅੱਜ ਆਪਾਂ ਗੱਲਾਂ ਬਾਤਾਂ ਕਰੀਆਂ ਤੇ ਬਾਕੀ ਬਸ ਜਲਦੀ ਕਰ ਰਹੇ ਆ ਪਿੰਡ ਵੱਲ ਨੂੰ ਕੁਚ ਤੇ ਮਿਲਦੇ ਆ ਦੋਸਤੋ ਕੱਲ ਨੂੰ ਨਵੇਂ ਬਲੌਗ ਵਿੱਚ ਬਹੁਤ ਬਹੁਤ ਧੰਨਵਾਦ ਦੋਸਤੋ